ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲੰਘੇ ਦਿਨੀ ਇੱਕ ਫੈਸਲਾ ਅਦਾਲਤ ਦੇ ਵੱਲੋਂ ਸੁਣਾਇਆ ਗਿਆ। ਹਾਈ ਕੋਰਟ ਦੇ ਵਿੱਚ ਐਨਐਸਏ ਦੇ ਖਿਲਾਫ ਪਟੀਸ਼ਨ ਪਾਈ ਜਾਂਦੀ ਹੈ ਔਰ ਉਸ ਰਿਟ ਪਟੀਸ਼ਨ ਦੇ ਵਿੱਚ ਇੱਕ ਫੈਸਲਾ ਭਾਈ ਅੰਮ੍ਰਿਤਪਾਲ ਸਿੰਘ ਦੇ ਵਾਸਤੇ ਸੁਣਾਇਆ ਜਾਂਦਾ ਹੈ ਔਰ ਉਸੇ ਦੇ ਵਿੱਚ ਜਿਹੜੀ ਸਰਕਾਰ ਹੈ ਸੂਬੇ ਦੀ ਔਰ ਨਾਲ ਨਾਲ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਫਟਕਾਰ ਵੀ ਲਾਈ ਗਈ। ਖੈਰ, ਉਸ ਸਾਰੇ ਸੈਸ਼ਨ ਤੋਂ ਬਾਅਦ ਵਿੱਕੀ ਥੋਮਸ ਹੁਣ ਸਾਹਮਣੇ ਆਇਆ। ਵਿੱਕੀ ਥੋਮਸ ਜੋ ਆਏ ਦਿਨ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ, ਵਿੱਕੀ ਥੋਮਸ ਜੋ ਆਏ ਦਿਨ ਵਿਵਾਦ ਖੜੇ ਕਰਦਾ ਰਹਿੰਦਾ, ਉਹੀ ਵਿੱਕੀ ਥੋਮਸ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲਦਾ ਨਜ਼ਰ ਆ ਰਿਹਾ। ਉਸਨੇ ਦਾਅਵਾ ਕੀਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਜੇ ਤੱਕ ਨਜ਼ਰਬੰਦ ਰੱਖਿਆ ਗਿਆ ਹੈ, ਐਮਪੀ ਬਣਨ ਦੇ ਬਾਵਜੂਦ ਵੀ ਉਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ। ਇਹਦਾ ਇੱਕੋ ਹੀ ਕਾਰਨ ਹੈ ਕਿ ਸਰਕਾਰ ਡਰੀ ਹੋਈ ਹੈ। ਅਜੇ ਵੀ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਤੋਂ ਡਰਦੀ ਹੈ। ਇਹਦਾ ਇਹੀ ਕਾਰਨ ਜਿਹੜਾ ਉਹ ਸਟੇਟ ਕੀਤਾ ਜਾ ਰਿਹਾ ਹੈ ਵਿੱਕੀ ਥੋਮਸ ਦੇ ਵੱਲੋਂ। ਵਿੱਕੀ ਥੋਮਸ ਸਾਫ਼ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੋ ਚੀਜ਼ ਹੋਣੀ ਚਾਹੀਦੀ ਸੀ ਉਹ ਨਹੀਂ ਹੋ ਸਕੀ। ਉਹ ਦਾਅਵਾ ਕਰਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ ਤੇ ਲੋਕਾਂ ਦੇ ਨੁਮਾਇੰਦੇ ਨੂੰ ਜੇਲ੍ਹ 'ਚ ਡੱਕਣਾ ਸਰਾਸਰ ਨਾਇਨਸਾਫੀ ਹੈ। ਉਸ ਦਾ ਇਹ ਸਾਫ਼ ਦਾਅਵਾ ਸੀ ਕਿ ਲੋਕਾਂ ਨੇ ਵੱਡੀ ਮਾਤਰਾ ਦੇ ਵਿੱਚ ਵੋਟ ਪਾ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਿਜੇ ਘੋਸ਼ਿਤ ਕੀਤਾ ਆ, ਉਹਨੂੰ ਜਿਤਾਇਆ ਆ, ਐਮਪੀ ਬਣਾਇਆ ਆ। ਔਰ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਲ ਜ਼ਿਕਰ ਕਰਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਧਰਮ ਪਤਨੀ ਬੀਬਾ ਕਿਰਨਦੀਪ ਕੌਰ ਦਾ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਦੇ ਧਰਮ ਪਤਨੀ ਲੰਘੇ ਸਮੇਂ ਦੇ ਵਿੱਚ ਅਸੀਂ ਵੇਖਿਆ ਕਿ ਕਿਵੇਂ ਵਿਦੇਸ਼ ਜਾਣ ਦੇ ਚਾਹਵਾਨ ਸਨ, ਪਰ ਉਹਨਾਂ ਨੂੰ ਹਵਾਈ ਜਹਾਜ਼ ਚੜ੍ਹਨ ਤੋਂ ਪਹਿਲਾਂ ਹਵਾਈ ਅੱਡੇ ਤੇ ਹੀ ਰੋਕ ਲਿਆ ਜਾਂਦਾ ਹੈ। ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਹੀ ਉਹਨਾਂ ਨੂੰ ਰੋਕ ਲਿਆ ਜਾਂਦਾ, ਡਿਟੇਨ ਕਰ ਲਿਆ ਜਾਂਦਾ ਹੈ। ਪਰ ਇਹਦੇ ਪਿੱਛੇ ਵਿੱਕੀ ਥੋਮਸ ਆਵਾਜ਼ ਚੁੱਕਦਾ ਹੈ, ਕਹਿੰਦਾ ਕਿ ਜਦੋਂ ਵਿਜੇ ਮਾਲਿਆ ਤੇ ਨੀਰਵ ਮੋਦੀ ਭਾਰਤ ਦੇਸ਼ ਚੋਂ ਫਰਾਰ ਹੋ ਗਏ, ਉਹਨਾਂ ਦੇ ਉੱਤੇ ਭਾਰਤ ਦੇਸ਼ ਦਾ ਐਡਾ ਐਡਾ ਨੁਕਸਾਨ ਕਰਨ ਦੇ ਇਲਜ਼ਾਮ ਨੇ ਤੇ ਇਸ ਦੇ ਬਾਵਜੂਦ ਭਾਰਤ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਜਾਂ ਉਹਨਾਂ ਨੂੰ ਭਾਰਤ ਲਿਆਉਣ ਵਾਸਤੇ ਅਜੇ ਤੱਕ ਨਾ ਮਾਤਰ ਯਤਨ ਕਰਦੀ ਨਜ਼ਰ ਆ ਰਹੀ ਹੈ। ਉੱਥੇ ਹੀ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਧਰਮ ਪਤਨੀ, ਜਿਸ ਦਾ ਇਸ ਮਾਮਲੇ ਦੇ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ ਸੀ, ਉਹ ਜਦੋਂ ਵਿਦੇਸ਼ ਆਪਣੇ ਘਰ ਜਾਣ ਲੱਗੀ, ਆਪਣੇ ਪੇਕੇ ਘਰ ਜਾਣ ਲੱਗੀ, ਉਦੋਂ ਉਹਨੂੰ ਰੋਕ ਲਿਆ ਗਿਆ, ਉਹਨੂੰ ਨਹੀਂ ਜਾਣ ਦਿੱਤਾ ਗਿਆ। ਇੱਥੇ ਆ ਕੇ ਉਹ ਵਿਵਾਦ ਪ੍ਰਗਟ ਕਰਦਾ ਹੈ, ਨਾਰਾਜ਼ਗੀ ਪ੍ਰਗਟ ਕਰਦਾ ਹੈ। ਬੇਸ਼ੱਕ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਆਵਾਜ਼ ਚੁੱਕਦਾ ਵੀ ਨਜ਼ਰ ਆ ਰਿਹਾ। ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਡੱਕਣਾ ਇਹ ਸਾਫ਼ ਦਰਸਾਉਂਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਡਰੇ ਹੋਏ ਨੇ। ਇੱਥੋਂ ਤੱਕ ਕਿਹਾ ਹੈ ਕਿ ਨਿਆਂ ਪ੍ਰਣਾਲੀ ਨੇ ਤਾਂ ਜ਼ਰੂਰ ਚੰਗਾ ਕੀਤਾ ਹੈ ਔਰ ਇਹ ਚੰਗਾ ਕਦਮ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫੈਸਲਾ ਵੀ ਹੋ ਸਕਦਾ ਹੈ, ਪਰ ਗੱਲ ਹੁਣ ਸਾਰੀ ਟਿਕੀ ਹੋਈ ਹੈ ਕਿ ਕੀ ਅਦਾਲਤ ਦੇ ਵੱਲੋਂ ਫੈਸਲਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੁਣਾਇਆ ਜਾਵੇਗਾ, ਕਿਉਂਕਿ ਚਰਚਾ ਚੱਲ ਰਹੀ ਸੀ ਕਿ ਹੋ ਸਕਦਾ ਇਹ ਮਾਮਲਾ ਛੇਤੀ ਨਿਬੜ ਜਾਵੇ। ਹੁਣ ਅਗਲੀ ਤਰੀਕ 28 ਅਗਸਤ ਤੱਕ ਡਿਲੇ ਹੋ ਗਈ ਹੈ, ਅਗਲੀ ਤਰੀਕ 28 ਅਗਸਤ ਨੂੰ ਪਈ ਹੈ ਔਰ ਇਸੇ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਹੁਣ 28 ਅਗਸਤ ਤੱਕ ਲੰਬਿਤ ਹੋ ਗਿਆ ਆ। ਦੇਖਣਾ ਹੋਵੇਗਾ ਕਿ 28 ਅਗਸਤ ਨੂੰ ਕੀ ਹੁੰਦਾ, ਪਰ ਜਿਸ ਤਰ੍ਹਾਂ ਦੇ ਅਸਾਰ ਨਜ਼ਰ ਆ ਰਹੇ ਨੇ, ਐ ਪ੍ਰਤੀਤ ਨਹੀਂ ਹੁੰਦਾ ਕਿ ਇਹ ਮਾਮਲਾ ਛੇਤੀ ਨਿਬੜੇਗਾ। ਐਵੇਂ ਵੀ ਹੋ ਸਕਦਾ ਹੈ ਕਿ ਕਿਤੇ ਆਪਣੇ ਹੱਕ ਦੀ ਲੜਾਈ ਲੜਦੇ ਲੜਦੇ ਭਾਈ amritpalsingh ਜਿਹੜੇ ਨੇ ਉਹ ਇਸ ਨਵੀਂ ਲੱਗੀ ਐਨਐਸਏ ਦਾ ਸਮਾਂ ਵੀ ਪਾਰ ਕਰ ਜਾਣ ਤੇ ਉਸ ਤੋਂ ਬਾਅਦ ਸਰਕਾਰ ਐ ਨਾ ਹੋਵੇ ਕਿਤੇ ਦੁਬਾਰਾ ਐਨਐਸਏ ਲਾ ਦੇ, ਇਹ ਵੀ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਫਿਲਹਾਲ ਐਮਪੀ ਨੇ ਭਾਈ amritpalsingh khadursahib ਤੋਂ ਜਿੱਤੇ ਹੋਏ ਨੇ, ਵਿੱਕੀ ਥੋਮਸ ਸਪੋਰਟ 'ਚ ਖੜਿਆ, ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ ਉਹ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi।
Subscribe to One India channel and never miss an update.